ਦੋਸਤੋ, ਮੈਂ ਆਪਣਾ ਸਕੂਟਰ ਬਦਲਣ ਦਾ ਮਨ ਬਣਾ ਲਿਆ ਹੈ, ਲੇਕਿਨ ਮੇਰੇ ਮਨ ਵਿੱਚ ਇੱਕ ਡਰ ਹੈ ਕਿ ਪੈਟਰੋਲ ਦੀ ਵਧਦੀ ਹੋਈ ਕੀਮਤਾਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਲੋਕਲ ਪੱਧਰ ਦੇ ਉੱਪਰ ਸਕੂਟਰ ਚਲਾਉਣਾ ਮੈਨੂੰ ਮਹਿੰਗਾ ਪੈ ਰਿਹਾ ਅਤੇ ਮੈਨੂੰ ਹੁਣ ਪਤਾ ਲੱਗਿਆ ਹੈ ਕਿ ਬਜਾਜ ਵਾਲਿਆਂ ਨੇ ਇੱਕ ਨਵਾਂ ਇਲੈਕਟ੍ਰੋਨਿਕ ਸਕੂਟਰ ਕੱਢਿਆ ਹੈ। ਤਾਂ ਫਿਰ ਮੈਂ ਇਸ ਸਕੂਟਰ ਨੂੰ ਦੇਖਣ ਆਇਆ ਅੱਜ ਬਜਾਜ ਦੇ ਸ਼ੋਰੂਮ ਦੇ ਵਿੱਚ, ਤੇ ਆਓ ਆਪਾਂ ਰਲ ਕੇ ਦੇਖਦੇ ਹਾਂ ਕਿ ਇਹਨਾਂ ਸਕੂਟਰਾਂ ਦੀ ਕੀ ਖਾਸੀਅਤ ਹੈਗੀ ਹੈ, ਇਹ ਪ੍ਰਤੀ ਕਿਲੋਮੀਟਰ ਇਹਨਾਂ ਦਾ ਕੀ ਖਰਚਾ ਪਵੇਗਾ ਅਤੇ ਕਿੰਨੇ ਦਾ ਪਵੇਗਾ ਮੈਨੂੰ ਇਹ ਸਕੂਟਰ। ਤਾਂ ਆਓ ਫਿਰ ਆਪਾਂ ਇਸ ਦੀਆਂ ਸਾਰੀ ਖੂਬੀਆਂ ਦੇਖਦੇ ਹਾਂ ਸ਼ੋਰੂਮ ਦੇ ਅੰਦਰ ਜਾ ਕੇ। ਸ਼ੋਰੂਮ ਦੇ ਅੰਦਰ ਵੜਦਿਆਂ ਹੀ ਮੇਰੀ ਨਜ਼ਰ ਗਈ ਹੈ ਇੱਕ ਬੋਰਡ ਦੇ ਉੱਪਰ ਬਜਾਜ ਨਿਊ ਚੇਤਕ ਲਿਖਿਆ ਹੋਇਆ ਹੈ। ਇਹ ਚੇਤਕ ਦੇ ਨਾਮ ਦਾ ਹੀ ਸਕੂਟਰ ਕੱਢਿਆ ਬਜਾਜ ਨੇ, ਇਲੈਕਟ੍ਰੋਨਿਕ ਸਕੂਟਰ ਹੈਗਾ, ਤਿੰਨ ਚਾਰ ਚਾਰ ਰੰਗਾਂ ਦੇ ਵਿੱਚ ਇੱਥੇ ਇਹ ਸ਼ੋਰੂਮ ਦੇ ਵਿੱਚ ਮੌਜੂਦ ਹੈਗਾ। ਸਬੱਬ ਦੇ ਨਾਲ ਅੱਜ ਹੀ ਇਸ ਜਗ੍ਹਾ ਦੇ ਉੱਪਰ ਇਸ ਸਕੂਟਰ ਨੂੰ ਲਾਂਚ ਕੀਤਾ ਜਾ ਰਿਹਾ ਹੈ। ਬਜਾਜ ਦੇ ਅਧਿਕਾਰੀ, ਕਰਮਚਾਰੀ ਅਤੇ ਗ੍ਰਾਹਕ ਇੱਥੇ ਮੌਜੂਦ ਨੇ ਅਤੇ ਸਕੂਟਰ ਨੂੰ ਸਕੂਟਰ ਦੀ ਘੁੰਡ ਚੁਕਾਈ ਕੀਤੀ ਗਈ ਹੈ। ਨਾਲ ਹੀ ਇਸ ਮੌਕੇ ਗ੍ਰਾਹਕ ਦੇ ਨਾਲ ਮਿਲ ਕੇ ਕੰਪਨੀ ਦੇ ਸੇਲਜ਼ ਮੈਨੇਜਰ ਦੇ ਵੱਲੋਂ ਕੇਕ ਵੀ ਕੱਟਿਆ ਜਾ ਰਿਹਾ ਹੈ। ਲਓ ਜੀ, ਇੱਕ ਵੀਰ ਨੇ ਇਹ ਇਲੈਕਟ੍ਰੋਨਿਕ ਸਕੂਟਰ ਖਰੀਦ ਵੀ ਲਿਆ ਹੈ। ਭਾਜੀ, ਤਾਂ ਫਿਰ ਖਰੀਦ ਲਈ ਤੀ ਬਾਈਕ ਤੁਸੀਂ?
ਹਾਂਜੀ ਹਾਂਜੀ ਭਾਅ ਜੀ, ਵਧੀਆ, ਬਹੁਤ ਵਧੀਆ ਲੱਗੀ ਹੈ ਜੀ ਇਹ। ਟੈਸਟ ਡਰਾਈਵ ਲਈ ਸੀ, ਟੈਸਟ ਡਰਾਈਵ ਲੈਣ ਤੋਂ ਬਾਅਦ ਬਸ ਇੱਕ ਵਾਰ ਐਂ ਹੋ ਗਿਆ ਵੀ ਹੁਣੀ ਲੈ ਚੱਲੀਏ ਨਾਲ ਲੱਗਦੀ ਹੋਈ।
ਚਲੋ ਹੁਣ ਆਪਾਂ ਬਜਾਜ ਦੇ ਅਧਿਕਾਰੀਆਂ ਦੇ ਵੱਲੋਂ ਇਸ ਸਕੂਟਰ ਦੀ ਖੂਬੀਆਂ ਦੇ ਬਾਰੇ ਦੇ ਵਿੱਚ ਵੀ ਜਾਣਦੇ ਹਾਂ। ਸਾਡੇ ਨਾਲ ਇਸ ਵੇਲੇ ਧਰਮਵੀਰ ਰਾਣਾ ਨੇ, ਬਜਾਜ ਦੇ ਸੇਲਜ਼ ਮੈਨੇਜਰ ਨੇ। ਰਾਣਾ ਜੀ, ਜਦੋਂ ਕਿਸੇ ਵਿਅਕਤੀ ਨੇ ਕੋਈ ਗੱਡੀ ਖਰੀਦਣੀ ਹੁੰਦੀ, ਬੇਸ਼ੱਕ ਉਹ ਟੂ ਵੀਲਰ ਹੋਵੇ ਭਾਵੇਂ ਫੋਰ ਵੀਲਰ ਹੋਵੇ, ਤਾਂ ਜ਼ਿਹਨ ਦੇ ਵਿੱਚ ਸਭ ਤੋਂ ਪਹਿਲਾ ਸਵਾਲ ਤਾਂ ਇਹੀ ਆਉਂਦਾ ਕਿ ਇਸ ਦੀ ਐਵਰੇਜ ਕਿੰਨੀ ਹੋਵੇਗੀ ਤੇ ਕਿੰਨੀ ਕੁ ਇਸ ਦੀ ਕੀਮਤ ਹੋਵੇਗੀ। ਤਾਂ ਫਿਰ ਇਹ ਕਿੰਨੇ ਕੁ ਪੈਸੇ ਦੇ ਵਿੱਚ ਪ੍ਰਤੀ ਕਿਲੋਮੀਟਰ ਚੱਲੇਗਾ ਤੇ ਕੀਮਤ ਕਿੰਨੀ ਕੁ ਹੈਗੀ ਇਸ ਗੱਡੀ ਦੀ?
ਸਰ, ਇਹ ਜੀ ਜ਼ੀਰੋ ਪੁਆਇੰਟ ਪੈਂਤੀ ਪੈਸੇ 'ਚ ਪ੍ਰਤੀ ਕਿਲੋਮੀਟਰ ਕੱਢੇਗਾ ਅਤੇ ਇੱਕ ਸੌ ਛੱਬੀ ਕਿਲੋਮੀਟਰ ਦੀ ਇਸ ਦੀ ਰੇਂਜ ਹੈ ਅਤੇ ਸਰ ਪਚਾਨਵੇਂ ਕੁ ਹਜ਼ਾਰ 'ਤੇ ਇਸ ਦੀ ਸਟਾਰਟਿੰਗ ਹੋ ਜਾਂਦੀ ਹੈ ਬੇਸ ਮਾਡਲ ਦੀ।
ਤੇ ਇਹ ਇਲੈਕਟ੍ਰੋਨਿਕ ਬਾਈਕ ਹੈਗੀ ਹੈ, ਚਾਰਜਿੰਗ ਹੋਏਗੀ, ਬਿਜਲੀ ਨਾਲ ਆਪਾਂ ਚਾਰਜ ਕਰ ਲਾਂਗੇ।
ਹਾਂਜੀ, ਇਹ
ਕਿੰਨੇ ਕੁ ਸਮੇਂ ਦੇ ਵਿੱਚ ਚਾਰਜ ਹੋ ਜਾਂਦੀ? ਚਾਰਜ ਹੋਣ ਤੋਂ ਬਾਅਦ ਇਹ ਕਿੰਨੇ ਕਿਲੋਮੀਟਰ ਤੱਕ ਚੱਲੇਗੀ?
ਫੁੱਲਫਿਲ ਸਾਢੇ ਤਿੰਨ ਤੋਂ ਚਾਰ ਘੰਟੇ ਵਿੱਚ ਫੁੱਲਫਿਲ ਹੋ ਜਾਂਦੀ ਹੈ ਅਤੇ ਸਰ ਇਸ ਦੀ ਪੂਰੀ ਰੇਂਜ ਡਿਜੀਟਲ ਇੰਸਟਰੂਮੇਸ਼ਨ 'ਚ ਦਿਖਾਉਂਦੀ ਹੈ ਕਿ ਕਿੰਨੀ ਰੇਂਜ ਕੱਢ ਰਹੀ ਹੈ, ਕਿਵੇਂ ਮਤਲਬ ਕਿੰਨਾ ਕਿਲੋਮੀਟਰ ਕੱਢੇਗੀ। ਅਤੇ ਇਸ 'ਚ ਸਪੋਰਟਸ ਮੋਡ ਮੋਡ ਵੀ ਆ ਜਾਂਦੇ ਸਰ ਤੁਹਾਨੂੰ ਕਾਫੀ ਮੋਡ ਦੇ ਹਿਸਾਬ ਨਾਲ ਹੀ ਰੇਂਜ ਦੱਸਦੀ ਆਪਣੀ।
ਤੇ ਵੱਖ-ਵੱਖ ਜਿਹੜੇ ਮਾਡਲ ਨੇ ਉਹ ਪਚਾਨਵੇਂ ਹਜ਼ਾਰ ਤਕਰੀਬਨ ਇਸ ਦੀ ਰੇਂਜ ਸ਼ੁਰੂ ਹੋ ਜਾਂਦੀ ਹੈਗੀ।
ਹਾਂਜੀ ਹਾਂਜੀ
ਤੇ ਹੋਰ ਕੀ ਕੀ ਖਾਸੀਅਤਾਂ ਹੈਗੀਆਂ ਇਸ ਦੇ ਵਿੱਚ ਜੀ?
ਸਰ, ਇਸ 'ਚ ਇਨਬਿਲਡ ਫੈਨ ਹੈ ਜੋ ਕਿ ਜਦੋਂ ਤੁਸੀਂ ਚਾਰਜ ਲਗਾਉਂਦੇ ਹੋ ਅਤੇ ਅਗਰ ਹੀਟਅਪ ਹੋਵੇ ਤਾਂ ਉਹ ਇਨਬਿਲਡ ਉਹ ਕੂਲਿੰਗ ਫੈਨ ਹੈ, ਇਸ ਨੂੰ ਕੂਲ ਕਰਦਾ ਅਤੇ ਆਟੋ ਕੱਟ ਹੈ। ਚਾਰਜਿੰਗ ਲਗਾਉਂਦੇ ਹੋਏ ਅਗਰ ਮਾਈਂਡ 'ਚੋਂ ਕਦੇ ਸਕਿਪ ਵੀ ਹੋ ਗਿਆ ਕਿ ਤੁਸੀਂ ਚਾਰਜਿੰਗ ਨਹੀਂ ਖੋਲ੍ਹਿਆ ਤਾਂ ਆਟੋ ਕੱਟ ਹੋ ਜਾਏਗੀ ਸਰ।
ਸਪੋਜ਼ ਕਰ ਲਓ ਮੇਰੇ ਕੋਲ ਪਚਾਨਵੇਂ ਹਜ਼ਾਰ ਹੈ ਨਹੀਂ, ਮੈਂ ਇਹ ਗੱਡੀ ਖਰੀਦਣੀ ਹੈਗੀ, ਤਾਂ ਮੈਨੂੰ ਹੋਰ ਕੀ ਸਹੂਲਤਾਂ ਹੈਗੀ? ਕੋਈ ਕਿਸ਼ਤਾਂ ਹੋ ਜਾਣਗੀਆਂ, ਲੋਨ ਹੋ ਜਾਏਗਾ?
ਹਾਂਜੀ ਹਾਂਜੀ ਸਰ, ਤੁਸੀਂ ਇਹਨੂੰ ਆਸਾਨ ਕਿਸ਼ਤਾਂ ਨੌ ਹਜ਼ਾਰ ਨੌ ਸੌ ਨੜਿਨਵੇਂ ਵਿੱਚ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ। ਬਾਕੀ ਤੁਹਾਨੂੰ ਆਸਾਨ ਕਿਸ਼ਤਾਂ ਮਿਲ ਜਾਣਗੀਆਂ ਅਤੇ ਘੱਟ ਇੰਟਰਸਟ 'ਚ।
ਤੇ ਮੇਨਟੇਨੈਂਸ ਦਾ ਇਹਦਾ ਕਿੰਨਾ ਖਰਚਾ ਆਵੇਗਾ?
ਸਰ, ਇਹਦੀ ਲੋ ਮੇਨਟੇਨੈਂਸ ਹੈ, ਸਿਰਫ ਸਾਲ 'ਚ ਦੋ ਕੁ ਵਾਰ ਮੇਨਟੇਨੈਂਸ ਹੁੰਦੀ ਹੈ ਸਰ ਇਹਦੀ। ਮੈਂ ਕੋਈ ਐ ਨਹੀਂ ਹੈ ਕਿ ਇੰਜਨ ਦੀ ਕੋਈ ਕੁਛ ਘਸ ਰਿਹਾ ਹੈ ਜਾਂ ਕੁਛ ਵੀ ਹੋ ਰਿਹਾ। ਇਹਦੀ ਸਿਰਫ ਸਰ ਬੈਟਰੀ ਦੀ ਹੈ, ਤਿੰਨ ਤਿੰਨ ਸਾਲ ਦੀ ਇਹਦੀ ਵਾਰੰਟੀ ਆਉਂਦੀ ਹੈ। ਤਿੰਨ ਸਾਲ ਜਾਂ ਪੰਜਾਹ ਹਜ਼ਾਰ ਕਿਲੋਮੀਟਰ ਦੀ ਇਹਦੀ ਵਾਰੰਟੀ ਕੰਪਨੀ ਤੋਂ ਆਉਂਦੀ ਹੈ ਜੀ।
ਸੇਫਟੀ ਫੀਚਰ ਕਿਸ ਤਰ੍ਹਾਂ ਦੇ ਹੈਗੇ ਨੇ?
ਸਰ, ਜਿਵੇਂ ਜਿਵੇਂ ਤੁਸੀਂ ਗੱਡੀ ਤੋਂ ਉਤਰੇ, ਸਟੈਂਡ ਲੱਗਿਆ, ਇਹ ਆਟੋਮੈਟਿਕ ਬੰਦ ਹੋ ਜਾਏਗੀ। ਜਿਵੇਂ ਸਰ ਫੋਬ ਕੀ ਹੈ, ਇਹ ਰੇਂਜ 'ਚ ਰਹਿੰਦੀ ਹੈ, ਅਗਰ ਤੁਸੀਂ ਰੇਂਜ ਤੋਂ ਬਾਹਰ ਹੋਏ ਤਾਂ ਆਟੋਮੈਟਿਕ ਬੰਦ ਹੋ ਜਾਏਗੀ ਸਰ। ਇਹ ਇੱਕ ਤਰ੍ਹਾਂ ਇਹ ਤੋਹਫਾ ਹੀ ਹੈ ਸਰ। ਜਿਵੇਂ ਅੱਜ ਕੱਲ੍ਹ ਦੇਖ ਰਹੇ ਹਾਂ ਆਪਾਂ, ਪੈਟਰੋਲ ਦੇ ਦਾਮ ਵੱਧ ਰਹੇ ਹੈ ਦਿਨ ਪਰ ਦਿਨ, ਹੈ ਨਾ, ਪੋਲਿਊਸ਼ਨ ਕਿੰਨਾ ਹੋ ਰਿਹਾ ਹੈ ਸਰ, ਐਜ਼ ਕੰਪੇਅਰ ਟੂ ਉਹਨਾਂ ਦੇ ਤਾਂ ਈ ਵੀ ਬਾਈਕਸ ਅੱਜ ਕੱਲ੍ਹ ਬੈਸਟ ਹੈ। ਹੁਣ ਤੁਹਾਨੂੰ ਪਤਾ ਸਰ, ਚੇਤਕ ਬ੍ਰੈਂਡ ਇਹ ਸੰਨ ਉੱਨੀ ਸੌ ਬਹੱਤਰ ਤੋਂ ਸਟਾਰਟ ਹੋਇਆ ਸੀ ਅਤੇ ਉੱਨੀ ਸੌ ਛੇ 'ਚ ਬੰਦ ਹੋ ਗਿਆ ਸੀ ਅਤੇ ਹੁਣ ਇਹ ਟਵੰਟੀ ਟਵੰਟੀ 'ਚ ਲਾਂਚ ਕੀਤੀ ਸੀ ਚੇਤਕ ਈ ਵੀ। ਸੋ ਸਰ, ਇਹ ਪੂਰੀ ਮੈਟਲਿਕ ਬੋਡੀ ਹੈ। ਬਾਕੀਆਂ ਦੀ ਜਿਵੇਂ ਦੇਖੀਏ ਫੈਬਰਿਕ ਹੈ ਅਤੇ ਉਹ ਕਾਫੀ ਟਾਈਮ ਵੀ ਲਾਉਂਦੀ ਹੈ ਸਰ, ਪੰਜ ਤੋਂ ਛੇ ਘੰਟੇ ਚਾਰਜ ਹੋਣ ਨੂੰ, ਅਤੇ ਆਪਣੀ ਇਹ ਤਿੰਨ ਤੋਂ ਸਾਢੇ ਤਿੰਨ ਚਾਰ ਘੰਟੇ 'ਚ ਫੁੱਲ ਚਾਰਜ ਹੋ ਜਾਂਦੀ ਹੈ।
ਤਾਂ ਫਿਰ ਰਾਣਾ ਜੀ, ਆਪਾਂ ਸਟਾਰਟ ਕਰਕੇ ਦੇਖੀਏ ਤੇ ਦਿਖਾਓ ਸਟਾਰਟ ਕਿੱਥੋਂ ਹੁੰਦਾ ਤੇ ਅੱਗੇ ਕੀ ਕੁਛ ਇਸ ਦੇ ਵਿੱਚ ਮੌਜੂਦ ਹੈਗਾ।
ਸਰ, ਇਹਨੂੰ ਸਿੰਪਲ ਪੁਸ਼ ਬਟਨ ਨਾਲ ਇਹ ਸਟਾਰਟ ਹੋ ਜਾਂਦੀ ਹੈ। ਇੱਕ ਵਾਰ ਪੁਸ਼ ਕਰੇ ਤੇ ਅਤੇ ਇੱਥੇ ਕਿੰਨੀ ਰੇਂਜ ਹੈ, ਕਿੰਨੀ ਰੇਂਜ ਕੱਢੇਗੀ, ਉਹ ਆ ਜਾਂਦੀ ਹੈ। ਇੱਥੇ ਸਪੀਡੋਮੀਟਰ ਆ ਜਾਂਦਾ, ਇੱਥੇ ਬੈਟਰੀ ਆ ਜਾਂਦੀ ਹੈ ਅਤੇ ਸਰ ਇਹਨਾਂ ਤਿੰਨ ਚਾਰ ਮੋਡ ਮਿਲ ਜਾਂਦੇ ਆ, ਜਿਵੇਂ ਨਿਊਟਰਲ ਮੋਡ, ਸਪੋਰਟਸ ਮੋਡ ਅਤੇ ਇਕੋ ਮੋਡ, ਤਿੰਨ ਮੋਡ ਹੋ ਜਾਂਦੇ। ਸਰ, ਇਸ ਨੂੰ ਪੁਸ਼ ਕਰੇ ਤੇ ਗਲੋ ਬਾਕਸ ਓਪਨ ਹੋ ਜਾਂਦਾ ਹੈ ਅਤੇ ਚਾਰਜਿੰਗ ਪੋਰਟ ਹੋ ਗਿਆ, ਮੋਬਾਈਲ ਚਾਰਜਿੰਗ ਪੋਰਟਿੰਗ, ਅਤੇ ਸਰ ਇਹ ਟੂਲ ਕਿੱਟ ਵਗੈਰਾ ਹੋ ਗਈ।
ਮੋਬਾਈਲ ਚਾਰਜਿੰਗ।
ਅਤੇ ਇਹਨੂੰ ਸਿੰਪਲੀ ਪੁਸ਼ ਪੁਸ਼ ਕਰਕੇ ਰੱਖਣ ਨਾਲ ਆਪਣੀ ਸੀਟ ਓਪਨ ਹੋ ਜਾਂਦੀ ਹੈ। ਅਤੇ ਇੱਥੇ ਸਰ ਇਹ ਮੇਨ ਮੇਨ ਸਰਕਟ ਹੈ ਜੋ ਕਿ ਸਕੂਟੀ ਨੂੰ ਚਾਰਜ ਕਰਦਾ ਆਪਣੇ। ਅਤੇ ਸਰ, ਇੱਥੇ ਕੁਛ ਵੀ ਹੈਂਗ ਕਰਨ ਲਈ ਥ੍ਰੀ ਕੇ ਜੀ ਤੱਕ ਤੁਸੀਂ ਕੁਛ ਹੈਂਗ ਕਰ ਸਕਦੇ ਹੋ। ਇਹ ਹੈਂਗਿੰਗ ਹੈ ਸਰ, ਹੈਂਗ ਕਰਨ ਲਈ ਕੁਛ ਵੀ।
ਰਾਣਾ ਜੀ, ਮੈਂ ਇੱਕ ਦੇਖ ਰਿਹਾ ਸੀ ਸਵਿੱਚ ਲੱਗਿਆ ਹੋਇਆ ਰਿਵਰਸ ਕਰਨ ਦਾ, ਬੈਕ ਵੀ ਹੋ ਜਾਏਗੀ ਗੱਡੀ?
ਜੀ ਸਰ, ਇਹ ਬੈਕ ਹੋ ਜਾਏਗੀ। ਸਰ, ਇਹਨੂੰ ਤੁਸੀਂ ਕੁਛ ਸੈਕਿੰਡ ਲਈ ਪੁਸ਼ ਕਰਕੇ ਰੱਖੋ ਬ੍ਰੇਕ ਨਾਲ ਅਤੇ ਸਰ ਇਹ ਹੌਲੀ ਹੌਲੀ ਬੈਕ ਜਾਣ ਲੱਗ ਜਾਂਦੀ ਹੈ। ਜਿਵੇਂ ਕਿ ਕਈ ਵਾਰ ਹੁੰਦਾ ਲੇਡੀਜ਼ ਤੋਂ ਬੈਕ ਨਹੀਂ ਹੁੰਦੀ ਹੈ ਜਾਂ ਕਿਸੇ ਤੋਂ ਬੈਕ ਨਹੀਂ ਹੁੰਦੀ ਹੈ, ਤਾਂ ਸਰ ਈਜ਼ੀਲੀ ਬੈਕ ਹੋ ਜਾਂਦੀ ਹੈ।
ਦੋਸਤੋ, ਮੈਂ ਲੱਗਿਆ ਹੁਣ ਇਸ ਦੀ ਟੈਸਟ ਰਾਈਡ ਲੈਣ ਦੇ ਲਈ। ਤੁਸੀਂ ਭਾਖੜਾ ਬਜਾਜ ਦੇ ਵੱਖ-ਵੱਖ ਸ਼ੋਰੂਮਾਂ ਦੇ ਉੱਪਰ ਆ ਕੇ ਟੈਸਟ ਰਾਈਡ ਲੈ ਸਕਦੇ ਹੋ। ਰੂਪਨਗਰ ਦੇ ਵਿੱਚ ਚੰਡੀਗੜ੍ਹ ਰੋਡ ਦੇ ਉੱਪਰ ਵੀ ਭਾਖੜਾ ਬਜਾਜ ਦਾ ਸ਼ੋਰੂਮ ਮੌਜੂਦ ਹੈ। ਤਾਂ ਫਿਰ ਦੋਸਤੋ, ਮੈਨੂੰ ਤਾਂ ਬਹੁਤ ਪਸੰਦ ਆਈ ਹੈ ਇਹ ਬਜਾਜ ਦੀ ਈ ਬਾਈਕ। ਤੁਸੀਂ ਵੀ ਇੱਕ ਵਾਰੀ ਇਸ ਦੀ ਟੈਸਟ ਰਾਈਡ ਲੈ ਕੇ ਜ਼ਰੂਰ ਦੇਖਿਓ। ਮੈਨੂੰ ਪਤਾ ਲੱਗਿਆ ਕਿ ਪੈਂਤੀ ਪੈਸੇ ਪ੍ਰਤੀ ਕਿਲੋਮੀਟਰ ਦਾ ਇਸ ਨੂੰ ਚਲਾਉਣ ਦਾ ਸਿਰਫ ਖਰਚਾ ਆਵੇਗਾ ਅਤੇ ਮੈਨੂੰ ਇਹ ਵੀ ਲੱਗ ਰਿਹਾ ਕਿ ਇਹ ਸਕੂਟਰ ਚਲਾ ਕੇ ਮੇਰਾ ਸੜਕਾਂ ਦੇ ਉੱਪਰ ਸਫ਼ਰ ਬਹੁਤ ਹੀ ਆਸਾਨ ਅਤੇ ਸਸਤਾ ਹੋਣ ਵਾਲਾ ਹੈ। ਰੋਪੜ ਵਿਖੇ ਭੱਠਾ ਸਾਹਿਬ ਚੌਂਕ ਦੇ ਨਜ਼ਦੀਕ ਸ਼ੋਰੂਮ ਵਿੱਚ ਤੁਸੀਂ ਸ਼ੋਰੂਮ ਮੈਨੇਜਰ ਸੁਖਵਿੰਦਰ ਸਿੰਘ ਹੋਰਾਂ ਦੇ ਨਾਲ ਅਠਾਨਵੇਂ ਪੰਜ ਸੌ ਇਕਵੰਜਾ ਸੰਤਾਲੀ ਦੋ ਸੌ ਬੱਤੀ ਨੰਬਰ ਤੇ ਵੀ ਸੰਪਰਕ ਕਰ ਸਕਦੇ ਹੋ।